ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਹੁਣ ਬੀਤੇ ਦਿਨ ਮੈਨੂੰ ਇੱਕ ਪਰੇਸ਼ਾਨੀ ਆਈ ਸੀ, ਅੱਜ ਮੈਂ ਤੁਹਾਡੇ ਨਾਲ ਉਹ ਸਾਂਝੀ ਕਰਨ ਲੱਗਿਆ, ਕਿਉਂਕਿ mobile ਸਾਡੇ ਸਾਰਿਆਂ ਦੇ ਕੋਲ ਨੇ। ਤੁਹਾਡੇ ਕੋਲ ਵੀ mobile ਹੈ, ਸਾਡੇ ਕੋਲ ਵੀ mobile ਹੈ, ਹਰ ਬੰਦਾ mobile ਦਾ ਇਸਤੇਮਾਲ ਕਰਦਾ ਹੈ। ਅਤੇ mobile ਕੰਪਨੀਆਂ ਕੀ ਕਰਦੀਆਂ ਹੈ? ਹੁਣ mobile ਕੰਪਨੀਆਂ ਸਮੇਂ-ਸਮੇਂ ਦੇ ਉੱਪਰ, ਤੁਸੀਂ ਜਦੋਂ mobile ਲੈਂਦੇ ਆ ਨਾ, ਉਸ ਤੋਂ ਬਾਅਦ ਕੁਛ ਦੇਰ ਬਾਅਦ ਜਾਂ ਸਮੇਂ-ਸਮੇਂ ਦੇ ਉੱਪਰ ਕੰਪਨੀਆਂ ਦੇ ਵੱਲੋਂ ਇੱਕ ਅਪਡੇਸ਼ਨ ਭੇਜੀ ਜਾਂਦੀ ਹੈ mobile ਦੇ ਵਿੱਚ, ਤਾਂ ਕਿ ਤੁਹਾਡਾ mobile update ਹੋ ਜਾਵੇ। software ਦੀ ਅਪਡੇਸ਼ਨ ਹੁੰਦੀ ਹੈ, ਉਹ ਕਈ ਵਾਰੀ ਪੰਜ ਪੰਜ ਛੇ ਛੇ ਜੀ ਬੀ ਤੱਕ ਵੀ ਹੁੰਦੀ ਹੈਗੀ ਹੈ। ਤਾਂ ਮਕਸਦ ਕੰਪਨੀਆਂ ਦਾ ਇਹੀ ਹੁੰਦਾ ਕਿ ਉਸ ਦੇ ਵਿੱਚ ਨਵੀਂ ਚੀਜ਼ਾਂ ਨੂੰ ਐਡ ਕਰ ਦਿੱਤਾ ਜਾਂਦਾ, ਨਵੇਂ ਫੰਕਸ਼ਨ ਨੂੰ ਐਡ ਕਰ ਦਿੱਤਾ ਜਾਂਦਾ, ਫੋਨ ਦੀ ਇੰਪਰੂਵਮੈਂਟ ਹੁੰਦੀ ਹੈ, ਫੋਨ ਦੀ ਕਈ ਚੀਜ਼ਾਂ ਦੇ ਵਿੱਚ ਸੁਧਾਰ ਹੁੰਦਾ। ਕੰਪਨੀਆਂ ਚੈੱਕ ਕਰਦੀਆਂ ਕਿ ਫੋਨ ਦੀ ਕਿਸ ਚੀਜ਼ ਦੇ ਵਿੱਚ ਕਮੀ ਪਾਈ ਜਾ ਰਹੀ, ਤਾਂ ਉਸ ਦੇ ਵਿੱਚ ਸੁਧਾਰ ਕੀਤਾ ਜਾਂਦਾ ਅਤੇ ਨਵੀਂ ਚੀਜ਼ਾਂ ਪਾ ਦਿੱਤੀਆਂ ਜਾਂਦੀਆਂ। ਅਤੇ ਜਦੋਂ ਤੁਸੀਂ ਫੋਨ ਨੂੰ ਅਪਡੇਟ ਕਰ ਲੈਂਦੇ ਆ, ਫੋਨ ਦੇ software ਨੂੰ ਅਪਡੇਟ ਕਰ ਲੈਂਦੇ ਆ, ਤਾਂ ਉਸ ਤੋਂ ਬਾਅਦ ਇੱਕ ਨਵਾਂ ਤਜਰਬਾ ਤੁਹਾਨੂੰ ਦੇਖਣ ਨੂੰ ਮਿਲਦਾ ਹੈ, ਇੱਕ ਤਰ੍ਹਾਂ ਦਾ ਫੋਨ ਬਿਲਕੁਲ ਨਵਾਂ ਬਣ ਜਾਂਦਾ ਹੈ। ਲੇਕਿਨ ਹੁਣ ਇਹੀ ਅਪਡੇਸ਼ਨ ਦੇ ਵਿੱਚ ਇੱਕ ਸਮੱਸਿਆ ਆ ਰਹੀ ਹੈ, ਜਿਹੜੀ ਮੇਰੇ ਨਾਲ ਵੀ ਆਈ ਹੈਗੀ ਹੈ। ਮੈਂ ਤੁਹਾਨੂੰ ਅਵੇਅਰ ਕਰਨਾ ਚਾਹੁੰਦਾ, ਇਹ ਸਮੱਸਿਆ ਤੁਹਾਡੇ ਨਾਲ ਵੀ ਆ ਸਕਦੀ ਹੈ ਅਤੇ ਤੁਹਾਨੂੰ ਕੀ ਕਰਨਾ ਪਊਗਾ ਅਤੇ ਮੈਂ ਕੀ ਕੀਤਾ। ਮੇਨ ਇਸ ਦੇ ਵਿੱਚ ਮੈਂ ਆਪਣਾ ਤਜਰਬਾ ਇਹੀ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਕਿ ਜਦੋਂ ਬੀਤੇ ਦਿਨ ਮੇਰੇ mobile ਦੇ ਵਿੱਚ ਅਪਡੇਸ਼ਨ ਆਈ ਹੈਗੀ ਹੈ, ਤਾਂ ਉਸ ਤੋਂ ਬਾਅਦ ਮੈਨੂੰ ਇੱਕ ਸਮੱਸਿਆ ਆਉਂਦੀ ਹੈ। ਉਹ ਕੀ ਸਮੱਸਿਆ ਸੀ, ਤੁਹਾਨੂੰ ਮੈਂ ਉਹ ਵੀ ਦੱਸਦਾ ਹਾਂ। ਹੋਇਆ ਕਿ ਬੀਤੇ ਦਿਨ ਮੇਰੇ mobile ਦੇ ਵਿੱਚ ਅਪਡੇਸ਼ਨ ਆਉਂਦੀ ਹੈ, ਤਾਂ ਮੈਂ ਉਸਨੂੰ ਅਪਡੇਟ ਕਰਨ ਦੇ ਲਈ, ਕਿਉਂਕਿ ਮੈਂ ਉਸ ਵਕਤ ਘਰੇ ਮੌਜੂਦ ਸੀ, ਮੇਰੇ ਕੋਲ ਵਾਈਫਾਈ ਲੱਗਿਆ ਹੋਇਆ, ਤਾਂ ਪੰਜ ਛੇ ਜੀ ਬੀ ਦੀ, ਲਗਭਗ ਸਾਢੇ ਪੰਜ ਜੀ ਬੀ ਦੀ ਉਹ ਅਪਡੇਸ਼ਨ ਸੀਗੀ। ਤਾਂ ਕਿਉਂਕਿ ਲਗਭਗ ਛੇ ਮਹੀਨੇ ਪੁਰਾਣਾ ਮੇਰਾ ਫੋਨ ਹੈਗਾ, ਛੇ ਮਹੀਨੇ ਤੋਂ ਬਾਅਦ ਪਹਿਲੀ ਵਾਰ ਜਦੋਂ ਦਾ ਮੈਂ ਫੋਨ ਲਿੱਤਾ ਉਹ ਵਾਲਾ, ਤਾਂ ਪਹਿਲੀ ਵਾਰ ਇਹ ਅਪਡੇਸ਼ਨ ਆਈ ਸੀਗੀ। ਤਾਂ ਮੈਂ ਉਸਨੂੰ ਅਪਡੇਟ ਕਰਨ ਲਈ ਲਗਾ ਦਿੱਤਾ। ਕਾਫੀ ਟਾਈਮ ਲੱਗਿਆ, ਲਗਭਗ ਅੱਧਾ ਘੰਟਾ ਲੱਗਿਆ, ਅਪਡੇਟ ਹੋ ਗਿਆ ਫੋਨ। ਫਿਰ ਇੰਸਟਾਲੇਸ਼ਨ ਦੇ ਉੱਪਰ ਟਾਈਮ ਲੱਗਦਾ ਹੈ, ਇੰਸਟਾਲ ਵੀ ਹੋ ਗਿਆ। ਜੋ ਹੋਇਆ ਕੀ ਹੈ, ਜੋ ਮੇਰੇ ਨਾਲ ਹੋਇਆ, ਮੈਂ ਪਰੇਸ਼ਾਨ ਕਿਉਂ ਹੋਇਆ, ਉਹ ਤੁਹਾਨੂੰ ਦੱਸਦਾ। ਜਦੋਂ ਫੋਨ ਅਪਡੇਟ ਹੋ ਜਾਂਦਾ ਤਾਂ ਉਸ ਤੋਂ ਬਾਅਦ ਮੇਰਾ ਫੋਨ ਹੈ, ਉਸ ਦੇ ਵਿੱਚ ਦੋ ਸਿਮ ਹੈ। ਜੋ ਮੇਰਾ ਪ੍ਰਾਇਮਰੀ ਸਿਮ ਹੈਗਾ, ਮੇਨ ਸਿਮ ਹੈਗਾ, ਉਹ ਉਸਨੂੰ ਚੱਕਦਾ ਹੀ ਨਹੀਂ, ਉਸਦਾ ਨੈਟਵਰਕ ਹੀ ਨਹੀਂ ਆਉਂਦਾ ਹੈਗਾ। ਮੈਂ ਬੜਾ ਪਰੇਸ਼ਾਨ ਹੋਇਆ, ਕਿਉਂਕਿ ਜੋ ਉਹ ਵਾਲਾ ਸਿਮ ਹੈਗਾ, ਮੇਨ ਸਿਮ ਹੈਗਾ, ਪ੍ਰਾਇਮਰੀ ਸਿਮ ਹੈਗਾ ਮੇਰਾ, ਉਸ ਦੇ ਨਾਲ ਸਾਰਾ ਕੰਮ ਕਾਜ ਉਹਦੇ ਨਾਲ ਕੀਤਾ ਜਾਂਦਾ ਹੈਗਾ। ਹੁਣ ਫੋਨ ਤਾਂ ਅਪਡੇਟ ਹੋ ਗਿਆ, ਲੇਕਿਨ ਉਹ ਹੁਣ ਫੋਨ ਅਪਡੇਟ ਹੋਣ ਤੋਂ ਬਾਅਦ ਸਿਮ ਨਹੀਂ ਚੱਕ ਰਿਹਾ। ਤਾਂ ਫਿਰ ਮੈਂ ਬੜਾ ਪਰੇਸ਼ਾਨ ਹੁੰਦਾ, ਤਾਂ ਕੀਤਾ ਕੀ ਜਾਵੇ? ਮੈਂ ਕਦੇ ਤਾਂ ਉਹਦੇ ਜਾ ਕੇ ਚੈੱਕ ਕਰਦਾ, ਸੈਟਿੰਗ ਦੇ ਵਿੱਚ ਚੈੱਕ ਕਰਦਾ ਵੀ ਕਿਤੇ ਕੋਈ ਫਾਈਲ ਨਾ ਮਿਸ ਹੋ ਗਈ ਹੋਵੇ। ਫਾਈਲ ਮੈਨੂੰ ਕੁਛ ਸਮਝ ਨਹੀਂ ਆ ਰਹੀ ਸੀ, ਕਿਉਂਕਿ ਨਵਾਂ softwareupdate ਹੋਇਆ ਹੈਗਾ, ਕਿਤੇ ਕੁਛ ਮਿਸਿੰਗ ਨਹੀਂ ਸੀਗਾ। ਤਾਂ ਮੈਂ ਦੇਖਦਾ ਕਿ ਦੂਜੇ ਨੰਬਰ ਵਾਲਾ ਸਿਮ ਹੈਗਾ, ਉਹ ਨੈਟਵਰਕ ਚੱਕ ਰਿਹਾ, ਲੇਕਿਨ ਪਹਿਲੇ ਨੰਬਰ ਵਾਲਾ ਸਿਮ ਨੈਟਵਰਕ ਨਹੀਂ ਚੱਕ ਰਿਹਾ। ਤਾਂ ਉਸ ਤੋਂ ਬਾਅਦ ਮੈਂ ਕੀ ਕਰਦਾ, ਦੋਨੋਂ ਜੋ ਮੇਰੇ ਸਿਮ ਨੇ ਉਹਨਾਂ ਨੂੰ ਮੈਂ ਬਦਲ ਕੇ ਵੀ ਵੇਖਦਾ। ਇੱਕ ਨੰਬਰ ਦੇ ਵਿੱਚ ਜਿਹੜਾ ਸਿਮ ਸੀ ਉਸ ਨੂੰ ਮੈਂ ਦੋ ਨੰਬਰ 'ਚ ਪਾ ਲੈਂਦਾ ਅਤੇ ਜਿਹੜਾ ਦੋ ਨੰਬਰ ਦੇ ਵਿੱਚ ਸਿਮ ਸੀ ਉਸ ਨੂੰ ਮੈਂ ਇੱਕ ਨੰਬਰ ਦੇ ਵਿੱਚ ਪਾ ਲੈਂਦਾ, ਲੇਕਿਨ ਸਮੱਸਿਆ ਉੱਥੇ ਦੀ ਉੱਥੇ ਹੀ ਰਹਿੰਦੀ ਹੈ, ਹਜੇ ਵੀ ਸਮੱਸਿਆ ਦਾ ਹੱਲ ਨਹੀਂ ਹੋਇਆ। ਹਾਲਾਂਕਿ ਇਸ ਪ੍ਰੋਸੈਸ ਨੂੰ ਕਰਨ ਦੇ ਵਿੱਚ ਵੀ ਕੁਝ ਸਮਾਂ ਲੱਗ ਜਾਂਦਾ ਹੈ ਅਤੇ ਇਸ ਦੇ ਦੌਰਾਨ ਕਿਉਂਕਿ ਤੁਹਾਡਾ ਸਾਰਾ ਸਿਸਟਮ ਖੜ੍ਹ ਜਾਂਦਾ ਹੈਗਾ, ਉਸ ਵਕਤ ਤੁਸੀਂ ਜੋ ਕੰਮਕਾਜ ਕਰਨੇ ਨੇ ਉਸ ਦੇ ਨਾਲ ਉਹਨਾਂ ਦੇ ਵਿੱਚ ਇੱਕ ਤਰ੍ਹਾਂ ਦੀ ਬ੍ਰੇਕ ਜਿਹੀ ਆ ਜਾਂਦੀ ਹੈ, ਤਾਂ ਪਰੇਸ਼ਾਨੀ ਜ਼ਰੂਰ ਹੁੰਦੀ ਹੈਗੀ। ਤਾਂ ਫਿਰ ਉਹ ਵੀ ਸਿਸਟਮ ਕੰਮ ਨਹੀਂ ਆਉਂਦਾ। ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਮੇਰਾ ਫੋਨ ਅਪਡੇਟ ਹੋਣ ਤੋਂ ਬਾਅਦ ਖਰਾਬ ਹੀ ਨਾ ਹੋ ਗਿਆ ਹੋਵੇ। ਮੇਰੇ ਮਨ ਵਿੱਚ ਆਉਂਦਾ ਕਿ ਮੈਂ ਇਸ ਨੂੰ ਰੀਸੈਟ ਮਾਰਦਾ, ਫੈਕਟਰੀ ਡਾਟਾ ਰੀਸੈਟ ਮਾਰਦਾ ਮੈਂ ਇੱਕ ਵਾਰੀ। ਫਿਰ ਡਰ ਹੁੰਦਾ ਕਈ ਵਾਰੀ ਕੋਈ ਡਾਟਾ ਵਿੱਚੋਂ ਨਾ ਉੱਡ ਜਾਵੇ। ਮੈਂ ਕੀ ਕਰਦਾ, ਮੈਂ ਕੰਪਨੀ ਦੇ ਜੋ ਸਰਵਿਸ ਸੈਂਟਰ ਹੈਗੇ ਆ, ਮੈਂ ਉੱਥੇ ਜਾਣ ਦੀ ਕੋਸ਼ਿਸ਼ ਕਰਦਾ, ਉੱਥੇ ਜਾਂਦਾ। ਲੇਕਿਨ ਬਦਕਿਸਮਤੀ ਨਾਲ ਸਾਡੇ ਸ਼ਹਿਰ ਦੇ ਵਿੱਚ ਇਸ ਕੰਪਨੀ ਦਾ ਸਰਵਿਸ ਸੈਂਟਰ ਹੀ ਨਹੀਂ ਸੀ। ਮੈਨੂੰ ਪਤਾ ਲੱਗਦਾ ਕਿ ਚੰਡੀਗੜ੍ਹ ਸਰਵਿਸ ਸੈਂਟਰ ਹੈਗਾ ਅਤੇ ਹੋਰ ਵੱਡੀ ਬਿਪਤਾ ਪੈ ਜਾਂਦੀ ਕਿ ਚੰਡੀਗੜ੍ਹ ਜਾਵਾਂਗੇ, ਹੁਣ ਦਿਹਾੜੀ ਪੂਰੀ ਲੱਗ ਜਾਣੀ ਹੈ, ਚਾਰ ਪੈਸੇ ਵੀ ਖਰਚ ਹੋ ਜਾਂਦੇ ਨੇ। ਲੇਕਿਨ ਇਨ ਬਿਟਵੀਨ ਮੈਨੂੰ ਮੈਨੂੰ ਯਾਦ ਆਉਂਦਾ ਕਿ ਮੇਰਾ ਇੱਕ ਫਰੈਂਡ ਹੈਗਾ ਮੋਬਾਈਲ ਵਾਲਾ, ਮੇਰਾ ਇੱਕ ਜਾਣਕਾਰ ਹੈਗਾ, ਉਹਦੇ ਕੋਲ ਮੈਂ ਸਲਾਹ ਲਵਾਂ। ਤਾਂ ਮੈਂ ਉਸਨੂੰ ਫੋਨ ਕਰਦਾ ਤਾਂ ਉਹ ਉਸਨੇ ਮੈਨੂੰ ਸਲਾਹ ਦਿੱਤੀ ਕਿ ਆਪਣੇ ਜਿਹੜਾ ਸਿਮ ਬੰਦ ਹੋਇਆ ਇਸ ਨੂੰ ਕਿਸੇ ਹੋਰ ਫੋਨ 'ਚ ਪਾ ਕੇ ਆਪਾਂ ਚੈੱਕ ਕਰ ਲਈਏ ਇੱਕ ਵਾਰੀ ਵੀ ਕਿਤੇ ਸਿਮ ਤਾਂ ਨਹੀਂ ਖਰਾਬ ਹੋ ਗਿਆ। ਅਤੇ ਮੈਂ ਕਿਹਾ ਚਲੋ ਚੈੱਕ ਕਰ ਲੈਂਦਾ। ਮੈਂ ਉਦੋਂ ਮਾਰਕੀਟ ਵਿੱਚ ਹੀ ਸੀਗਾ ਤਾਂ ਮੈਨੂੰ ਪਤਾ ਲੱਗਦਾ ਕਿ ਇੱਕ ਹੋਰ ਦੁਕਾਨ ਦੇ ਉੱਪਰ ਵੀ ਇਸ ਕੰਪਨੀ ਦੀ ਪਹਿਲਾਂ ਸਰਵਿਸ ਸੈਂਟਰ ਹੈਗਾ ਸੀ। ਮੈਂ ਕਿਹਾ ਉਹਨਾਂ ਕੋਲ ਸਲਾਹ ਲੈ ਲਵਾਂ, ਮੈਂ ਉਹਨਾਂ ਕੋਲ ਚਲਾ ਚਲਾ ਜਾਂਦਾ। ਤਾਂ ਉਹਦੇ ਵੱਲੋਂ ਮੈਨੂੰ ਦੱਸਿਆ ਜਾਂਦਾ ਕਿ ਜਦੋਂ ਫੋਨ ਦੀ ਅਪਡੇਟ ਹੁੰਦੀ ਹੈ ਨਾ, software ਦੀ ਅਪ ਅਪਡੇਸ਼ਨ ਹੁੰਦੀ ਹੈ, ਤਾਂ ਸਿਮ ਖਰਾਬ ਹੋ ਜਾਂਦੇ ਹੈ। ਨਵੀਂ ਗੱਲ ਸੁਣ ਲਓ, ਫੋਨ ਦੀ ਅਪਡੇਸ਼ਨ ਹੁੰਦੀ ਹੈ ਤਾਂ ਸਿਮ ਖਰਾਬ ਹੋ ਜਾਂਦੇ ਹੈ, ਨਵਾਂ ਸਿਮ ਲੈਣਾ ਪੈਂਦਾ। ਮੈਂ ਕਿਹਾ ਨਵਾਂ ਸਿਮ ਕਿਉਂ ਲੈਣਾ ਪਊਗਾ? ਅਤੇ ਮੈਂ ਕਿਹਾ ਹੋ ਸਕਦਾ ਕਿ ਉਸਦੇ ਵੱਲੋਂ ਮੈਨੂੰ ਰਾਏ ਸਹੀ ਨਾ ਦਿੱਤੀ ਗਈ ਹੋਵੇ ਜਾਂ ਉਸਨੂੰ ਵੀ ਭੁਲੇਖਾ ਹੋਵੇ, ਕਿਉਂਕਿ ਉਸਨੇ ਮੈਨੂੰ ਗੱਲ ਕਹੀ ਹੈ ਤਾਂ ਉਸ ਕੋਲ ਇਹ ਤਜਰਬਾ ਸੀਗਾ, ਕੁਛ ਹੋਰ ਲੋਕਾਂ ਨਾਲ ਵੀ ਐਵੇਂ ਹੋਇਆ ਹੋਵੇ ਹੋਵੇਗਾ ਅਤੇ ਮੇਰੇ ਨਾਲ ਵੀ ਐਵੇਂ ਹੋਇਆ। ਤਾਂ ਉਸ ਤੋਂ ਬਾਅਦ ਕੀ ਕੀਤਾ, ਮੈਂ ਆਪਣੇ ਉਸ ਜਾਣਕਾਰ ਦੀ ਦੁਕਾਨ 'ਤੇ ਜਾਂਦਾ ਤਾਂ ਉਹ ਕਹਿੰਦਾ ਕਿ ਸਿਮ ਨੂੰ ਆਪਾਂ ਕਿਸੇ ਹੋਰ ਫੋਨ 'ਚ ਪਾ ਕੇ ਚੈੱਕ ਕਰ ਲੈਂਦੇ ਹਾਂ। ਆਪਾਂ ਕਿਸੇ ਹੋਰ ਫੋਨ 'ਚ ਪਾਉਂਦੇ ਹਾਂ ਉਸ ਸਿਮ ਨੂੰ ਤਾਂ ਸਿਮ ਨੈਟਵਰਕ ਉੱਥੇ ਵੀ ਸ਼ੋਅ ਨਹੀਂ ਕਰਦਾ, ਇਕੱਲੀ ਐਮਰਜੈਂਸੀ ਕਾਲ ਸ਼ੋਅ ਕਰਦਾ। That means ਕਿ ਕਲੀਅਰ ਹੋ ਚੁੱਕਾ ਸੀਗਾ ਕਿ ਸਿਮ ਖਰਾਬ ਹੋ ਗਿਆ। ਫੋਨ ਦੀ ਅਪਡੇਸ਼ਨ ਆਈ ਹੈ, ਫੋਨ ਦੇ ਵਿੱਚ software ਨਵਾਂ ਪਿਆ ਤਾਂ ਉਸ ਤੋਂ ਬਾਅਦ ਸਿਮ ਖਰਾਬ ਹੋ ਗਿਆ, ਸਿਮ ਨਹੀਂ ਚੱਲ ਰਿਹਾ ਹੈਗਾ, ਹੁਣ ਸਿਮ ਨੂੰ ਬਦਲਣਾ ਪਵੇਗਾ। ਅਤੇ ਤੁਹਾਨੂੰ ਹੁਣ ਕੀ ਕਰਨਾ ਪਊਗਾ? ਮੈਂ ਵੀ ਜੋ ਕੀਤਾ ਉਹੀ ਤੁਹਾਨੂੰ ਕਰਨਾ ਪਵੇਗਾ। ਇਨ ਕੇਸ ਜੇ ਤੁਹਾਡੇ ਨਾਲ ਇੱਦਾਂ ਦੀ ਸਮੱਸਿਆ ਆ ਜਾਂਦੀ ਹੈਗੀ ਹੈ, softwareupdate ਕਰਨ ਤੋਂ ਬਾਅਦ ਤੁਹਾਡਾ ਸਿਮ ਨਹੀਂ ਚੱਲਦਾ, ਤਾਂ ਤੁਸੀਂ ਦੂਸਰੇ ਫੋਨ ਦੇ ਵਿੱਚ ਪਾ ਕੇ ਇੱਕ ਵਾਰੀ ਚੈੱਕ ਕਰ ਲਓ ਸਿਮ ਨੂੰ ਕਿ ਉਸ ਦੇ ਵਿੱਚ ਨੈਟਵਰਕ ਵਾਕਈ ਆ ਰਿਹਾ, ਉਹ ਵਾਕਈ ਖਰਾਬ ਹੋ ਚੁੱਕਾ ਜਾਂ ਨਹੀਂ। ਤਾਂ ਕਲੀਅਰ ਹੋ ਜਾਵੇਗਾ ਕਿ ਖਰਾਬੀ ਫੋਨ ਵਿੱਚ ਹੈ ਜਾਂ ਫਿਰ ਸਿਮ ਵਿੱਚ ਹੈ। ਤਾਂ ਫਿਰ ਹੁਣ ਮੈਂ ਕੀ ਕੀਤਾ, ਮੈਂ ਨਵਾਂ ਸਿਮ ਲੈ ਲਿਆ ਕਿਉਂਕਿ ਮੇਰਾ ਸਿਮ ਰਜਿਸਟਰਡ ਸੀਗਾ। ਤਾਂ ਉਸ ਤੋਂ ਬਾਅਦ ਮੈਂ ਨਵਾਂ ਸਿਮ ਲੈਂਦਾ ਤਾਂ ਮੇਰਾ ਬਕਾਇਦਾ ਮੇਰੀ ਫਿੰਗਰਪ੍ਰਿੰਟਸ ਉੱਥੇ ਲੱਗਦੇ ਨੇ, ਮੇਰਾ ਆਧਾਰ ਕਾਰਡ ਨੰਬਰ ਆਪਣੇ ਆਪ ਡਿਟੈਕਟ ਹੋ ਜਾਂਦਾ ਹੈ ਅਤੇ ਮੇਰੀ ਫੋਟੋ ਖਿੱਚੀ ਜਾਂਦੀ ਤਾਂ ਮੈਨੂੰ ਨਵਾਂ ਸਿਮ ਇਸ਼ੂ ਹੋ ਜਾਂਦਾ ਹੈ। ਤਾਂ ਦੁਕਾਨਦਾਰ ਮੈਨੂੰ ਦੱਸਦਾ ਕਿ ਇਹ ਸਿਮ ਲਗਭਗ ਘੰਟੇ ਬਾਅਦ ਐਕਟਿਵ ਹੋਵੇਗਾ, ਇੱਕ ਘੰਟੇ ਬਾਅਦ ਲਗਭਗ ਚੱਲ ਪਊਗਾ। ਲੇਕਿਨ ਇੱਕ ਹੋਰ ਵੱਡੀ ਗੱਲ ਜੋ ਤੁਹਾਨੂੰ ਵੀ ਜਾਣਨੀ ਜ਼ਰੂਰੀ ਹੈਗੀ ਹੈ, ਦੁਕਾਨਦਾਰ ਦੇ ਵੱਲੋਂ ਮੈਨੂੰ ਇਹ ਵੀ ਦੱਸਿਆ ਗਿਆ ਕਿ ਇਸ ਸਿਮ ਦੇ ਵਿੱਚ ਨੈਟਵਰਕ ਆ ਜਾਵੇਗਾ, ਕਾਲ ਹੋਣੀ ਸ਼ੁਰੂ ਹੋ ਜਾਵੇਗੀ, ਲੇਕਿਨ ਐਸ ਐਮ ਐਸ ਜਾਂ ਹੋਰ ਜੋ ਗਤੀਵਿਧੀਆਂ ਉਹ ਸਿਮ ਨਵਾਂ ਚੌਵੀ ਘੰਟੇ ਬਾਅਦ ਲਗਭਗ ਜਾ ਕੇ ਕਰੇਗਾ। ਤਾਂ ਫਿਰ ਚੌਵੀ ਘੰਟੇ ਬੀਤਣ ਤੋਂ ਬਾਅਦ ਮੇਰਾ ਸਿਮ ਪੂਰੀ ਤਰ੍ਹਾਂ ਐਕਟਿਵ ਹੋਇਆ। ਹਾਲਾਂਕਿ ਨਵਾਂ ਸਿਮ ਲੈਣ ਤੋਂ ਬਾਅਦ ਲਗਭਗ ਅੱਧੇ ਪੌਣੇ ਘੰਟੇ ਬਾਅਦ ਫੋਨ 'ਤੇ ਕਾਲ ਆਉਣੀ ਸ਼ੁਰੂ ਹੋ ਗਈ ਸੀ, ਫੋਨ 'ਤੇ ਨੈਟਵਰਕ ਨਵੇਂ ਸਿਮ ਦੇ ਵਿੱਚ ਆ ਗਿਆ ਸੀਗਾ। ਤਾਂ ਲੇਕਿਨ ਬਾਕੀ ਜੋ ਕੰਮ ਹੈਗੇ ਉਹ ਲਗਭਗ ਚੌਵੀ ਘੰਟੇ ਬਾਅਦ ਮੇਰੇ ਸਿਮ ਨੇ ਸ਼ੁਰੂ ਕੀਤੇ ਨੇ। ਸੋ ਬਹੁਤ ਵੱਡੀ ਸਮੱਸਿਆ ਇਹ ਪੈਦਾ ਹੋ ਸਕਦੀ ਹੈ, ਤੁਹਾਡੇ ਨਾਲ ਹੀ ਪੈਦਾ ਹੋ ਸਕਦੀ ਹੈ। ਜਦੋਂ ਵੀ ਤੁਹਾਡੇ ਫੋਨ ਦੇ ਵਿੱਚ ਨਵਾਂ software ਅਪਡੇਸ਼ਨ ਦੇ ਲਈ ਆਵੇ, ਤੁਸੀਂ ਇਸ ਸਮੱਸਿਆ ਦੇ ਲਈ ਤਿਆਰ ਰਹੋ। ਜੇਕਰ ਤੁਹਾਨੂੰ ਇਹ ਸਮੱਸਿਆ ਆ ਜਾਵੇ ਤਾਂ ਇੱਕ ਵਾਰੀ ਸਿਮ ਨੂੰ ਚੈੱਕ ਕਰ ਲਓ ਕਿਸੇ ਹੋਰ ਫੋਨ ਦੇ ਵਿੱਚ ਪਾ ਕੇ। ਜੇਕਰ ਉੱਥੇ ਸ਼ੋਅ ਹੋ ਜਾਵੇ ਕਿ ਫੋਨ ਠੀਕ ਹੈ, ਸਿਮ ਖਰਾਬ ਹੈ, ਤਾਂ ਜਾ ਕੇ ਨਵਾਂ ਸਿਮ ਇਸ਼ੂ ਕਰਾ ਲਓ ਦੁਕਾਨਦਾਰ ਕੋਲੋਂ ਅਤੇ ਉਸ ਤੋਂ ਬਾਅਦ ਤੁਹਾਡੀ ਕਾਲ ਚੱਲਣੀ ਸ਼ੁਰੂ ਹੋ ਜਾਵੇਗੀ ਅਤੇ ਬਾਕੀ ਸਾਰੇ ਕੰਮ ਹੋਣ ਨੂੰ ਫਿਰ ਵੀ ਵੀਹ ਤੋਂ ਚੌਵੀ ਘੰਟੇ ਲੱਗ ਸਕਦੇ ਨੇ। ਸੋ ਫੋਨ ਸਾਡਾ ਸਭ ਦੀ ਜ਼ਰੂਰਤ ਹੁੰਦੀ ਹੈ, ਫੋਨ ਤੋਂ ਬਿਨਾਂ ਸਾਡਾ ਇੱਕ ਮਿੰਟ ਵੀ ਗੁਜ਼ਾਰਾ ਨਹੀਂ। ਜਦੋਂ ਫੋਨ ਕਿਤੇ ਖੜ੍ਹ ਜਾਂਦਾ ਹੈ, ਫੋਨ ਦਾ ਨੈਟਵਰਕ ਖੜ੍ਹ ਜਾਂਦਾ ਹੈ, ਫੋਨ ਦਾ ਸਿਮ ਕੰਮ ਕਰਨਾ ਬੰਦ ਕਰ ਜਾਂਦਾ ਹੈ, ਬਹੁਤ ਵੱਡੀ ਸਮੱਸਿਆ ਆ ਜਾਂਦੀ। ਇਹੋ ਜਿਹੀ ਸਮੱਸਿਆ ਦੇ ਨਾਲ ਮੈਨੂੰ ਵੀ ਦੋ ਚਾਰ ਹੋਣਾ ਪਿਆ, ਤਾਂ ਹੀ ਕਰਕੇ ਮੈਂ ਤੁਹਾਡੇ ਨਾਲ ਤਜਰਬਾ ਆਪਣਾ ਸਾਂਝਾ ਕੀਤਾ। ਹੁਣ ਜੇਕਰ ਤੁਸੀਂ ਵੀ ਆਪਣੇ ਫੋਨ ਦੀ ਅਪਡੇਸ਼ਨ ਲਗਾਉਣੀ ਹੈ ਜਾਂ ਤੁਹਾਡੇ ਫੋਨ ਦੇ ਉੱਪਰ software ਦੀ ਅਪਡੇਸ਼ਨ ਆਉਂਦੀ ਹੈ, ਤੁਸੀਂ ਉਸ ਨੂੰ ਅਪਡੇਟ ਕਰਦੇ ਹੋ, ਤਾਂ ਇਸ ਸਮੱਸਿਆ ਨੂੰ ਸਹਿਣ ਦੇ ਲਈ ਪਹਿਲਾਂ ਤੋਂ ਤਿਆਰ ਹੋ ਜਾਓ। ਹੋ ਸਕਦਾ ਕਿ ਤੁਹਾਡਾ ਫੋਨ ਅਪਡੇਟ ਹੋਣ ਤੋਂ ਬਾਅਦ ਤੁਹਾਨੂੰ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਲੇਕਿਨ ਇਹ ਵੀ ਹੋ ਸਕਦਾ ਕਿ ਫੋਨ ਦੀ ਅਪਡੇਸ਼ਨ ਤੋਂ ਬਾਅਦ ਕਿਤੇ ਤੁਹਾਡੇ ਤੁਹਾਡੇ ਨਾਲ ਵੀ ਇਹੋ ਜਿਹੇ ਹਾਲਾਤ ਨਾ ਬਣ ਜਾਣ। ਤੁਹਾਨੂੰ ਜੇਕਰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਵੀ ਲਾਈਕ ਅਤੇ ਫੋਲੋ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।